ਹਾਂਜੀ ਮੰਮੀ।
ਕੁਛ ਖਾਣ ਲਈ ਬਣਾ ਲਾ, ਕੁੜੀ ਵੀ ਆਉਣ ਵਾਲੀ ਆ। ਇਹ ਨਾ ਹੋਵੇ ਆਪਣੀ ਮਰਜ਼ੀ ਦਾ ਹੀ ਬਣਾ ਕੇ ਬਹਿ ਜੀਂ, ਜੋ ਤੇਰਾ ਦਿਲ ਕਰੇ। ਕਦੀ ਕੁੜੀ ਦੀ ਮਰਜ਼ੀ ਦਾ ਵੀ ਬਣਾ ਲਿਆ ਕਰ। ਬਾਜ਼ਾਰ ਦਾ ਖਵਾ ਖਵਾ ਕੇ ਉਹਨੂੰ ਤੇ ਵੇਖ ਉਹਦਾ ਸਰੀਰ ਕਿੱਦਾਂ ਖਰਾਬ ਕੀਤਾ ਵਾ।
ਕੋਈ ਨਾ ਮੰਮੀ, ਬਣਾਨੀ ਆ।
ਨਾਲੇ ਨਾ ਮੇਰੀ ਗੱਲ ਸੁਣ, ਇੱਧਰ ਆ।
ਆਈ ਜੇ ਮੰਮੀ। ਹਾਂਜੀ ਮੰਮੀ, ਕੰਮ ਕਰਨ ਡਈ ਸੀ।
ਕੰਮ ਤੇ ਤੂੰ ਕਰਦੀ ਰਹਿਨੀ ਆ, ਕੀ ਬਣਾਉਣ ਲੱਗੀ ਹੁਣ?
ਮੰਮੀ, ਚਾਵਲ ਹੀ ਬਣਾਉਣ ਲੱਗੀ ਮਟਰਾਂ ਵਾਲੇ।
ਹੱਦ ਹੋ ਗਈ ਤੇਰੇ ਵਾਲੀ, ਤੈਨੂੰ ਪਤਾ ਨਾ ਕੁੜੀ ਚਾਵਲ ਨਹੀਂ ਖਾਂਦੀ, ਉਹ ਫੇਰ ਕਲਪੂਗੀ ਆ ਕੇ। ਤੂੰ ਆਪਣੀ ਮਰਜ਼ੀ ਕਰਦੀ ਵੈਸੇ, ਜੋ ਤੈਨੂੰ ਚੰਗਾ ਲੱਗਦਾ ਨਾ ਖਾਣ ਨੂੰ, ਤੂੰ ਉਹ ਬਣਾ ਲੈਨੀ।
ਮੰਮੀ, ਮੈਂ ਉਹਦਾ ਕੀ ਕਰਾਂ, ਉਹਦਾ ਤੇ ਨਿੱਤ ਨਖਰਾ ਵੱਧਦਾ ਹੀ ਜਾਂਦਾ। ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ। ਮੈਂ ਜਿਹੜੀ ਚੀਜ਼ ਬਣਾਉਂਦੀ ਉਹਦੇ ਨੱਕ ਤੇ ਨਹੀਂ ਚੜ੍ਹਦੀ। ਮੈਂ ਦੱਸੋ ਕੀ ਕਰਾਂ?
ਤੂੰ ਚੌਲ ਚੂਲ ਖਾਂਦੀ ਰਹਿ, ਅਸੀਂ ਤੇ ਖਾਣੇ ਨਹੀਂ ਤੇ ਨਾ ਕੁੜੀ ਨੇ ਖਾਣੇ। ਤੇ ਜੋ ਮਰਜ਼ੀ ਉਹਦੇ ਲਈ ਨਾ ਤੂੰ ਬਣਾ ਕੇ ਰੱਖ, ਉਹ ਆਉਣ ਵਾਲੀ, ਫੇਰ ਨਾ ਰੌਲਾ ਪਾਉਣ ਲੱਗ ਪਈ।
ਚਲੋ ਠੀਕ ਆ ਮੰਮੀ।
ਦਾਦੀ ਅੰਮਾ।
ਲੈ, ਆ ਗਿਆ ਮੇਰਾ ਪੁੱਤਰ।
ਕੀ ਹਾਲ ਹੈ?
ਠੀਕ ਠੀਕ, ਵਧੀਆ।
ਮੰਮਾ, ਮੰਮਾ, ਕਿੱਥੇ ਹੋ?
ਇੱਥੇ ਹੀ ਆ।
ਹਾਂ, ਕਿੱਥੇ ਹੋ ਯਾਰ? ਬੜੀ ਪਿਆਸ ਲੱਗੀ, ਪਾਣੀ ਤੇ ਪਿਆ ਦਿਓ।
ਆਨੀ ਆ ਪੁੱਤ, ਇੱਕ ਮਿੰਟ, ਆਈ, ਆਈ।
ਪਿਆ ਦਿੰਦੀ ਪੁੱਤ, ਪਿਆ ਦਿੰਦੀ ਹੈ, ਰਸੋਈ 'ਚ ਹੀ ਹੈ।
ਕੀ ਬਣਾਇਆ ਵੈਸੇ ਅੱਜ ਮੰਮਾ ਨੇ?
ਚਾਵਲ ਕਹਿਣ ਡਈ ਸੀ, ਮੈਂ ਕਿਹਾ ਚਾਵਲ ਚੂਵਲ ਨਾ ਬਣਾਈਂ, ਕੁੜੀ ਨੇ ਨਹੀਂ ਉਹ ਖਾਣੇ।
ਅੰਮਾ, ਕੱਲ ਤੇ ਖਾਧੇ ਸੀ ਰਾਤੀ, ਹੁਣ ਨਹੀਂ ਮੈਂ ਖਾਣੇ।
ਜਿਹੜਾ ਕੰਮ ਫਟਾਫਟ ਹੋ ਜਾਂਦਾ ਨਾ, ਬਣਾ ਕੇ ਰੱਖ ਦਿੰਦੀ, ਆ ਲੋ ਦਾਦੀ ਪੋਤੀ ਖਾ ਲੋ ਚੌਲ ਤੇ ਬਹਿ ਜਾਓ, ਹੈਨਾ?
ਤੁਸੀਂ ਕਹਿਓ ਸੈਂਡਵਿਚ ਬਣਾ ਦੇ।
ਚਲ ਆ ਤੇ ਲੈਣ ਦੇ, ਪਾਣੀ ਤੇ ਲੈ।
ਮੰਮਾ, ਆ ਜਾਓ, ਕਿੱਥੇ ਰਹਿ ਗਏ?
ਆਈ, ਆਈ ਪੁੱਤ। ਲੈ ਫੜ ਪੁੱਤ ਪਾਣੀ। ਆਉਂਦੇ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਆ, ਬਸ ਕੋਈ ਕੰਮ ਨਹੀਂ ਇਹਨੂੰ।
ਹਾਏ ਹਾਏ, ਦੱਸ ਪਾਣੀ ਦਾ ਘੁੱਟ ਤੇ ਮੰਗਿਆ, ਹੋਰ ਤੈਨੂੰ ਕੀ ਕਹਿ ਤਾ?
ਉਹ ਠੰਡਾ ਪਾਣੀ ਲੈ ਆਇਓ, ਇੰਨੀ ਠੰਡ ਪੈਂਦੀ, ਥੋੜਾ ਕੋਸਾ ਹੀ ਕਰ ਲਿਆਂਦੇ।
ਆਏ ਹਾਏ ਪੁੱਤ, ਨਾਲੇ ਮੇਰੀ ਗੱਲ ਸੁਣ, ਆ ਕੀ ਆਉਂਦੇ ਹੀ ਬੈਗ ਸੁੱਟਤਾ ਵਾ ਥੱਲੇ, ਬੂਟ ਤੂੰ ਇੰਜ ਖਿਲਾਰ ਦਿੰਨੀ, ਥੋੜਾ ਸੈਂਸ ਹੈਗਾ ਤੇਰੇ 'ਚ ਕਿ ਨਹੀਂ ਹੈਗਾ?
ਉਹ ਮੰਮਾ, ਤੁਸੀਂ ਆਂਦੇ ਹੀ ਬੋਲਣਾ ਸ਼ੁਰੂ ਹੋ ਗਏ, ਹਜੇ ਤੇ ਮੈਂ ਆਈ ਆ ਕਾਲਜ ਤੋਂ, ਮੈਂ ਥੱਕ ਜਾਂਦੀ ਆ।
ਨਾਲੇ ਮੇਰੀ ਗੱਲ ਸੁਣ, ਬਾਹਰ ਇੰਨੀ ਧੁੱਪ ਲੱਗੀ ਆ, ਹੈਂ, ਤੇ ਤੂੰ ਠੰਡਾ ਪਾਣੀ ਪੀਣਾ ਕਿ ਕੋਸਾ ਪੀਣਾ ਵਾ?
ਮੰਮਾ, ਠੰਡ ਤੇ ਹੈਗੀ ਆ ਨਾ।
ਧੁੱਪ ਨਾਲ ਪਾਣੀ ਗਰਮ ਹੋ ਗਿਆ ਵਾ? ਇੰਨੀ ਵੀ ਗਰਮੀ ਨਹੀਂ ਹੋ ਗਈ।
ਚੰਗਾ, ਲਿਆ ਦਿੰਨੀ ਆ। ਨਾਲੇ ਮੇਰੀ ਗੱਲ ਸੁਣ, ਆਪਣਾ ਨਾ ਬੈਗ ਬੂਗ ਜਿੱਥੇ ਥਾਂ ਥਾਈਂ ਰੱਖ ਚੀਜ਼ਾਂ, ਏਦਾਂ ਖਲਾਰਾ ਨਾ ਪਾਇਆ ਕਰ ਵੀ।
ਰੱਖ ਦੇ। ਨਹੀਂ ਹਟਦੇ, ਹਜੇ ਤੇ ਮੈਂ ਆਈ ਆ, ਥੱਕੀ ਪਈ ਸੀਗੀ ਵੀ ਰੱਖ ਦਾਂਗੀ।
ਚੱਲ ਪੁੱਤ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ ਮੰਮਾ ਦੀਆਂ ਗੱਲਾਂ ਦਾ, ਕੋਈ ਗੱਲ ਨਹੀਂ। ਉਹ ਸਾਰੀ ਦਿਹਾੜੀ ਲੱਗੀ ਰਹਿੰਦੀ ਹੈ ਨਾ, ਫਿਰ ਪਰੇਸ਼ਾਨ ਹੋ ਜਾਂਦੀ। ਤੂੰ ਵੀ ਪੁੱਤ ਵੇਖ, ਆਹ ਸ਼ੂਜ਼ ਏਦਾਂ ਲਾਈ ਦੇ।
ਤੁਸੀਂ ਵੀ ਸ਼ੁਰੂ ਹੋ ਗਏ ਹੋ, ਤੁਸੀਂ ਮੇਰੀ ਸਾਈਡ ਲੈਣੀ ਕਿ ਮੰਮਾ ਦੀ?
ਉਹ ਨਹੀਂ ਨਹੀਂ, ਚੰਗਾ ਪੁੱਤ, ਤੇਰੀ ਮਾਂ ਨੂੰ ਕਹਿ ਦਿੰਨੀ ਆ ਮੈਂ।
ਓ, ਇੱਕ ਗੱਲ ਦੱਸਾਂ ਤੁਹਾਨੂੰ?
ਕੀ?
ਅੱਜ ਮੇਰੀ ਫਰੈਂਡ ਦਾ ਬਰਥਡੇ ਹੈਗਾ।
ਅੱਛਾ।
ਕਿਹੜੀ ਦਾ?
ਉਹੀ ਜਿਹੜੀ ਨੀਤੂ ਮੇਰੇ ਘਰ ਆਈ ਸੀ ਮੇਰੇ ਬਰਥਡੇ ਤੇ।
ਲੈ ਪੁੱਤ, ਉਹ ਤੇ ਬੜੇ ਹਾਈ ਫਾਈ ਬੰਦੇ ਆ।
ਤਾਂ ਹੀ ਤੇ ਉਹਦੇ ਵਾਸਤੇ ਮੈਂ ਵਧੀਆ ਗਿਫਟ ਲੈ ਕੇ ਜਾਣਾ। ਮੈਂ ਅਮਰੀਕਨ ਡਾਇਮੰਡ ਵਾਲੇ ਇਅਰਿੰਗਸ ਵੇਖੇ ਸੀ, 1000 ਕੁ ਰੁਪਿਆ ਲੈਣਾ ਮੰਮਾ ਤੋਂ।
ਲੈ, 1000 ਦੀ ਗੱਲ ਕਰਨ ਡਈ, ਉਹ ਤੇ ਤੈਨੂੰ 100 ਦੇ ਕੇ ਰਾਜੀ ਨਹੀਂ ਤੇ ਤੂੰ ਪੁੱਤ 1000 ਮੰਗਣ ਡਈ ਆਂ।
ਤਾਂ ਹੀ ਤਾਂ ਤੁਹਾਨੂੰ ਕਿਹਾ, ਤੁਸੀਂ ਮਨਾਉਣਾ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਮਨਾ ਕੇ।
ਚੱਲ ਆਉਂਦੀ ਤੇ ਮੈਂ ਕਰਦੀ ਗੱਲ ਉਹਦੇ ਨਾਲ।
ਠੀਕ ਹੈ।
ਥੋੜੇ ਦਿਨ ਪਹਿਲਾਂ ਵੀ ਮੈਂ ਤੈਨੂੰ 1000 ਰੁਪਇਆ ਮੰਮਾ ਕੋਲੋਂ ਦਵਾਇਆ ਸੀ ਹਨਾ, ਲੋੜ ਤੈਨੂੰ 200 ਦੀ ਸੀ ਤੇ ਲੈ ਤੂੰ 1000 ਗਈ ਪੁੱਤ। ਉਹਨੇ ਬੜੀ ਔਖੀ ਹੋ ਕੇ ਮੇਰੇ ਵੱਲ ਵੇਖ ਕੇ ਦਿੱਤਾ ਤੈਨੂੰ 1000 ਰੁਪਇਆ ਤੇ ਹੁਣ ਤੂੰ ਫੇਰ 1000 ਮੰਗਣ ਡਈ। ਚੱਲ ਪੁੱਤ, ਤੂੰ ਇੱਕ ਵਾਰੀ ਨਾ ਤੂੰ ਆਪ ਗੱਲ ਕਰ ਲੈ ਮੰਮਾ ਨਾਲ, ਜੇ ਨਹੀਂ ਮੰਨੇਗੀ ਨਾ ਫਿਰ ਕੋਈ ਨਹੀਂ, ਮੈਂ ਮਨਾ ਲੂੰਗੀ।
ਕਰ ਲੈਣੀ ਆ, ਫਾਇਦਾ ਤੇ ਕੋਈ ਹੋਣਾ ਨਹੀਂ, ਮੰਮਾ ਨੇ ਬੋਲਣਾ ਤੇ ਹੈ ਹੀ ਮੈਨੂੰ।
ਚੱਲ ਪੁੱਤ, ਬੋਲਣ ਦੀ ਨਹੀਂ ਕੋਈ ਗੱਲ, ਜਾ ਤੂੰ ਇੱਕ ਵਾਰੀ ਗੱਲ ਕਰ ਲੈ।
ਪਰ ਤੁਸੀਂ ਮੇਰਾ ਸਪੋਰਟ ਜ਼ਰੂਰ
ਹਾਂ, ਦਊਂਗੀ ਮੈਂ ਆਪਣੇ ਭੋਲੂ ਦਾ ਸਪੋਰਟ।
ਬਸ ਜੋ ਮਰਜ਼ੀ ਬਣਾ ਲਾਂ, ਇਹ ਕੁੜੀ ਦੇ ਨੱਕ ਤੇ ਨਹੀਂ ਚੜ੍ਹਦਾ। ਅੱਗੋਂ ਦਾਦੀ ਨੂੰ ਸਪੋਰਟ ਕਰਨ ਨੂੰ ਰੱਖਿਆ ਵਾ ਕਿ ਮੈਂ ਆਹ ਨਹੀਂ ਖਾਣਾ ਤੇ ਮੈਂ ਉਹ ਨਹੀਂ ਖਾਣਾ। ਸੱਚੀ ਮੈਂ ਤੇ ਇਹਦੇ ਨਖਰੇ ਚੁੱਕ ਚੁੱਕ ਕੇ ਨਾ ਥੱਕ ਗਈ ਆ। ਸਿਆਣੀ ਹੋ ਗਈ ਆ, ਇਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਹੀ ਮਾਂ ਨਾਲ ਕੋਈ ਕੰਮ ਕਰਾ ਦਾਂ। ਸਿੱਖਦੀ ਕੁਛ ਨਹੀਂ ਆ। ਆ ਜਾ, ਆ ਜਾ।
ਮੇਰੀ ਪਿਆਰੀ ਮੰਮਾ, ਅੱਜ ਕੀ ਬਣਾ ਰਹੇ ਹੋ?
ਉਹੀ ਜਿਹੜੀ ਤੂੰ ਡਿਮਾਂਡ ਕਰਕੇ ਆਈ ਆ, ਸੈਂਡਵਿਚ ਲੱਗੀ ਆ ਬਣਾਉਣ।
ਹਾਏ ਮੰਮਾ, ਕਿੰਨੀ ਮਿਹਨਤ ਕਰਦੇ ਹੋ ਮੇਰੇ ਵਾਸਤੇ।
ਤੇ ਕਰੂੰਗੀ ਹੁਣ, ਜੇ ਨਾ ਕਰੂੰਗੀ ਤੇਰੀ ਦਾਦੀ ਨੇ ਮੇਰੇ ਸਿਰ ਤੇ ਚੜ੍ਹ ਜਾਣਾ ਕਿ ਮੇਰੀ ਕੁੜੀ ਨੂੰ ਕੁਛ ਖਵਾਇਆ ਨਹੀਂ ਆ। ਚੌਲ ਬਣਾਏ ਜਿਹੜੇ, ਉਹ ਮੈਂ ਖਾਵਾਂ ਕੱਲੀ।
ਹਾਏ ਮੰਮਾ, ਮੈਂ ਤੇ ਚੌਲ ਵੀ ਖਾ ਲੈਣੇ ਸੀ, ਤੁਸੀਂ ਕਿਉਂ ਬਣਾ ਰਹੇ ਹੋ ਸੈਂਡਵਿਚ?
ਚੌਲ ਵੀ ਖਾ ਲੈਣੇ ਸੀ? ਕਿਉਂ, ਹੁਣ ਤੈਨੂੰ ਚੌਲ ਲੰਘ ਜਾਣਗੇ?
ਲੈ ਫਿਰ ਕੀ ਹੋਇਆ ਮੰਮਾ, ਕੱਲ ਵੀ ਖਾਧੇ ਸੀ, ਅੱਜ ਫਿਰ ਖਾ ਲੈਣੇ ਸੀ।
ਅੱਛਾ, ਅੱਜ ਕੀ ਹੋਇਆ ਤੈਨੂੰ? ਬੜਾ ਪਿਆਰ ਨਾਲ ਬੋਲਣ ਡਈ ਆਂ, ਮਸਕੇ ਕਿਉਂ ਲਾਉਣ ਡਈ ਆਂ?
ਅਰੇ ਮੰਮਾ, ਐਸੀ ਕੋਈ ਗੱਲ ਨਹੀਂ। ਤੁਸੀਂ ਉਹ ਸਟ੍ਰਾਬੇਰੀ ਸ਼ੇਕ ਬੜਾ ਹੀ ਸਵਾਦ ਬਣਾਉਂਦੇ ਹੋ, ਉਹ ਵੀ ਬਣਾ ਦਿਓ ਫਿਰ।
ਅੱਛਾ, ਅੱਜ ਤੈਨੂੰ ਸਟ੍ਰਾਬੇਰੀ ਸ਼ੇਕ ਲੰਘ ਜਾਊਗਾ, ਹੈਂ?
ਇੰਨਾ ਸਵਾਦ ਬਣਾਉਂਦੇ ਹੋ ਤੇ ਮੈਂ ਪੀ ਲਾਂਗੀ।
ਤੇ ਉਦਣ ਕਿੱਦਾਂ ਗਲਾਸ ਚੁੱਕ ਕੇ ਮਾਰਿਆ ਸੀ ਕਿ ਮੈਂ ਨਹੀਂ ਸਟ੍ਰਾਬੇਰੀ ਪੀਣਾ, ਮੈਨੂੰ ਤੇ ਚਾਕਲੇਟ ਸ਼ੇਕ ਬਣਾ ਦਿਓ। ਪਹਿਲਾਂ ਮੈਂ ਚੇਚਾ ਬਾਜ਼ਾਰ ਗਈ, ਉੱਥੋਂ ਸਟ੍ਰਾਬੇਰੀ ਖਰੀਦ ਕੇ ਲਿਆਈ ਹੈ, ਫਿਰ ਮੈਂ ਤੇਰੇ ਵਾਸਤੇ ਸ਼ੇਕ ਬਣਾਇਆ। ਮੈਂ ਕਿਹਾ ਚੱਲ ਕੋਈ ਵੱਖਰੀ ਚੀਜ਼ ਦਵਾਂ, ਪਰ ਤੇਰੇ ਨੱਕ ਤੇ ਨਹੀਂ ਚੜ੍ਹਦਾ।
ਓਹੋ ਮੰਮਾ, ਰਾਤ ਗਈ ਬਾਤ ਗਈ, ਅੱਜ ਮੈਂ ਪੀ ਲਾਂਗੀ, ਤੁਸੀਂ ਬਣਾਓ।
ਅੱਛਾ, ਮੇਰੀ ਗੱਲ ਸੁਣ, ਇੰਨੇ ਮਸਕੇ ਕਿਉਂ ਲਾਉਣ ਡਈ? ਪਹਿਲਾਂ ਇਹ ਦੱਸ ਮਿੱਠੀ ਕਿਉਂ ਬਣਨ ਡਈ?
ਓ ਮੰਮਾ, ਉਹ ਨਾ ਮੇਰੀ ਫਰੈਂਡ ਨੀ ਨੀਤੂ, ਉਹਦਾ ਬਰਥਡੇ ਹੈ ਅੱਜ।
ਅੱਛਾ, ਨੀਤੂ ਦਾ ਬਰਥਡੇ ਆ, ਇਸੇ ਕਰਕੇ ਮਸਕੇ ਲੱਗਣ ਡਏ ਆ। ਨਾ ਮੇਰੀ ਗੱਲ ਸੁਣ, ਕਿਹੜੇ ਬਰਥਡੇ ਤੇ ਜਾਣਾ? ਤੈਨੂੰ ਮੈਂ ਅੱਗੇ ਵੀ ਮਨਾ ਕੀਤਾ ਸੀ ਕਿ ਆ ਫਰੈਂਡ ਸਰਕਲ 'ਚ ਨਾ ਬਰਥਡੇ ਬੁਰਥਡੇ ਤੇ ਨਹੀਂ ਜਾਣਾ।
ਲੈ ਮੰਮਾ, ਉਹ ਵੀ ਤੇ ਆਈ ਸੀਗੀ, ਮੈਂ ਵੀ ਜਾਣਾ ਹੈ।
ਬੇਟਾ, ਤੂੰ ਆਪਣੀ ਜਿੱਦ ਨਾਲ ਸੱਦਿਆ ਸੀ, ਮੈਂ ਤਾਂ ਨਹੀਂ ਸੱਦਿਆ ਸੀ। ਨਾਲੇ ਮੇਰੀ ਗੱਲ ਸੁਣ, ਬਰਥਡੇ ਆ ਨਾ, ਗਿਫਟ ਹੀ ਦੇਣਾ ਹੋਣਾ ਤੂੰ, ਇਸੇ ਕਰਕੇ ਮੁਸਕਾ ਲੱਗਣ ਡਿਆ ਨਾ। ਤੂੰ ਇੰਜ ਕਰ, ਤੂੰ ਕੱਲ ਨਾ ਛੋਟਾ ਮੋਟਾ ਗਿਫਟ ਜਿਹੜਾ ਨਾ ਉਹ ਲੈ ਜੀਂ, ਠੀਕ ਹੈ? ਤੇ ਉਹਨੂੰ ਨਾ ਕਾਲਜ 'ਚ ਹੀ ਦੇ ਦੀਂ।
ਮੰਮਾ ਨਹੀਂ, ਮੈਂ ਤੇ ਉਹਦੇ ਘਰ ਜਾਣਾ, ਉਹਨੇ ਮੈਨੂੰ ਸਪੈਸ਼ਲ ਬੁਲਾਇਆ ਹੈ।
ਹਾਂ, ਤੂੰ ਕੀ ਲੱਗੀ ਕੁੜੀ ਦਾ ਦਿਮਾਗ ਖਾਣ?
ਮੰਮੀ, ਮੇਰੀ ਗੱਲ ਸੁਣੋ, ਉਹ ਕਹਿੰਦੀ ਮੈਂ ਜਾਣਾ ਵਾ ਉੱਥੇ, ਫਰੈਂਡ ਦਾ ਕੋਈ ਬਰਥਡੇ ਆ ਗਿਆ ਵਾ।
ਹਾਂ, ਤੇ ਫੇਰ ਕੀ ਹੋਇਆ? ਬੱਚੇ ਜਾਂਦੇ ਹੀ ਹੁੰਦੇ ਆ।
ਮੰਮੀ, ਬੱਚੇ ਤੇ ਜਾਂਦੇ ਆ, ਚਲੋ ਮੈਂ ਭੇਜ ਵੀ ਦਊਂਗੀ। ਮੇਰੀ ਗੱਲ ਸੁਣ, ਕੀ ਖੜਨਾ ਗਿਫਟ?
ਮੈਨੂੰ ਬਸ 1000 ਰੁਪਏ ਚਾਹੀਦਾ, ਹੋਰ ਕੁਛ ਜ਼ਿਆਦਾ ਨਹੀਂ।
1000 ਰੁਪਈਆ? ਤੇਰਾ ਦਿਮਾਗ ਖਰਾਬ ਹੈ? 1000 ਰੁਪਏ ਦਾ ਕਿਹੜਾ ਗਿਫਟ ਦੇਣਾ ਉਹਨੂੰ?
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੁੰਦਾ ਜਦੋਂ ਆਪ ਹਜ਼ਾਰਾਂ ਹਜ਼ਾਰਾਂ ਰੁਪਈਆਂ ਦੇ ਲੈ ਆਉਣੀ ਆ, ਆਹ ਲੈ ਲਿਆ, ਉਹ ਲੈ ਲਿਆ, ਸੂਟ ਲੈ ਲਿਆ ਤੀਜੇ ਦਿਨ, ਤੇ ਉਦੋਂ ਨੀ 1000 ਖਰਚ ਹੁੰਦੇ? ਮੁੰਡਾ ਤੈਨੂੰ ਖਰਚਾ ਕੀ ਫੜਾਉਣ ਲੱਗ ਪਿਆ? ਤੂੰ ਤਾਂ ਭੂਆ ਹੀ ਹੋ ਗਈ ਆ, ਪ੍ਰਧਾਨ ਮੰਤਰੀ ਬਣ ਗਈ ਆ।
ਮੰਮੀ, ਮੁੰਡਾ ਤੁਹਾਡਾ ਮੈਨੂੰ ਖਰਚਾ ਫੜਾਉਂਦਾ ਸਿਰਫ ਘਰ ਦੇ ਖਰਚੇ ਵਾਸਤੇ। ਇਹਦਾ ਤੇ ਤੀਜੇ ਦਿਨ ਕੁਛ ਨਾ ਕੁਛ ਆਇਆ ਰਹਿੰਦਾ। ਹਜੇ ਪਰਸੋਂ ਮੈਂ ਇਹਨੂੰ 1000 ਰੁਪਈਆ ਦਿੱਤਾ, ਅੱਜ ਫੇਰ ਇਹਨੂੰ 1000 ਰੁਪਈਆ ਦੇਵਾਂ?
ਤੇ ਹੁਣ ਬੱਚਿਆਂ ਦੀ ਜ਼ਿੰਦਗੀ 'ਚ ਕੁਛ ਨਾ ਕੁਛ ਤੇ ਆਉਂਦਾ ਹੀ ਰਹਿੰਦਾ ਵਾ।
ਮੰਮੀ, ਮੈਂ ਤੀਜੇ ਦਿਨ ਇਹਨੂੰ 1000 ਦਊਂਗੀ ਤੇ ਕਿੱਦਾਂ ਸਰੂਗਾ?
ਕਿਤੇ ਨਹੀਂ ਤੀਜੇ ਦਿਨ ਮੰਗਦੀ ਤੇਰੇ ਕੋਲ 1000 ਰੁਪਈਆ, ਦੇ ਜਿੰਨੇ ਮੰਗਦੀ ਉਹਨੂੰ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਾ ਇਹਨੂੰ ਲਾਡਾਂ ਪਿਆਰ ਦੇ ਵਿੱਚ ਨਾ ਵਿਗਾੜੀ ਜਾਂਦੇ ਜੇ।
ਕਿਤੇ ਨਹੀਂ ਵਿਗੜਦੀ, ਹਨਾ ਵੀ? ਹਾਂ, ਕੋਈ ਗੱਲ ਨਹੀਂ।
ਤੁਹਾਡਾ ਨਾ ਦਾਦੀ ਪੋਤੀ ਦਾ ਕੁਛ ਨਹੀਂ ਹੋ ਸਕਦਾ।
ਵੱਡੀ ਹੋ ਗਈ ਨਾ, ਸਿਆਣੀ ਹੋ ਜਾਣਾ, ਵੇਖੀਂ ਮੇਰੀ ਧੀ ਨੇ ਕਿੰਨੀ।
ਮੰਮੀ, ਮੇਰੀ ਗੱਲ ਸੁਣੋ, ਕੱਲ ਉਹਨੇ ਵਿਆਹ ਕੇ ਅਗਲੇ ਘਰ ਵੀ ਜਾਣਾ ਤੇ ਇਹੋ ਜਿਹੀਆਂ ਡਿਮਾਂਡਾਂ ਉੱਥੇ ਕਰੂਗੀ ਨਾ, ਅਗਲੇ ਨਹੀਂ ਬਰਦਾਸ਼ਤ ਕਰਦੇ ਹੁੰਦੇ।
ਕੋਈ ਨਹੀਂ, ਮੈਂ ਆਪੇ ਸਮਝਾ ਲੂੰਗੀ ਜਦੋਂ ਅਗਲੇ ਘਰ ਜਾਣ ਜੋਗੀ ਹੋਊਗੀ। ਤੂੰ ਜੋ ਕਹਿੰਦੀ ਹੈ ਨਾ, ਤੇ ਦੇ ਇਹਨੂੰ, ਪਹਿਲਾਂ ਉਹਨੂੰ ਖਾਣ ਨੂੰ ਕੁਛ ਦੇ।
ਠੀਕ ਹੈ।
ਐਵੇਂ ਕਲਪੀ ਰਹਿਨੀ, ਕਲਪੀ ਰਹਿਨੀ ਹੈ। ਲਿਆ, ਮਟਰ ਕੱਢਣੇ ਤੇ ਮੈਂ ਕੱਢਦਾ, ਇੰਨੇ ਗੁੱਸੇ 'ਚ ਨਾ ਆ।
ਚਲੋ ਕੋਈ ਨਹੀਂ, ਜਾ ਕਰ ਤਿਆਰੀ, ਦੇ ਦਿੰਨੀ ਮੈਂ ਪੈਸੇ।
Thank you ਮੰਮਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਲੈ ਭੂਈ ਵੀ ਆ ਗਈ, ਬਹਿ ਜਾ।
ਸਤਿ ਸ਼੍ਰੀ ਅਕਾਲ ਨਵ। ਸਤਿ ਸ਼੍ਰੀ ਅਕਾਲ ਨੀ ਭੂਈ ਨੂੰ ਬੁਲਾਣੀ। ਹੋਰ ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ?
ਹੋਰ ਠੀਕ ਹੋ ਮੰਮੀ?
ਹਾਂ, ਮੈਂ ਠੀਕ ਹਾਂ, ਤੂੰ ਸੁਣਾ?
ਬਸ ਵਧੀਆ। ਜਾ ਭੂਈ ਵਾਸਤੇ ਪਾਣੀ ਪੂਣੀ ਤੇ ਲੈ ਕੇ ਆ।
ਓਹੋ, ਮੰਮਾ ਲੈ ਆਣਗੇ।
ਤੇ ਤੂੰ ਲਿਆ ਜਾ ਕੇ।
ਓਏ ਹੋਏ ਪੁੱਤ, ਲੈ ਆਉਂਦੀ ਉਹਦੀ ਮਾਂ, ਦੱਸ ਤੂੰ ਵੀ ਆਉਂਦੇ ਹੀ ਰੌਲਾ
ਮੰਮੀ, ਥੋੜਾ ਉਹਨੂੰ ਕੰਮ ਕਰਨ ਦਿਆ ਕਰੋ ਤੁਸੀਂ ਰਾ।
ਉਹ ਥੋੜਾ ਚਿਰ ਹੋਇਆ ਸਕੂਲੋਂ ਆਈ ਹੈ।
ਤੇ ਫੇਰ ਕੀ ਆ, ਪਾਣੀ ਮੰਗਿਆ।
ਓਏ ਹੋਏ, ਕਿੱਟੀ, ਮੈਂ ਆਵਾਜ਼ ਦਿੰਨੀ ਆਂ, ਆਪੇ ਲੈ ਆਊਗੀ ਪਾਣੀ।
ਤੁਸੀਂ ਮੰਮੀ ਜ਼ਿਆਦਾ ਭੂਏ ਨਾ ਚੜਾਇਆ ਕਰੋ ਬੱਚਿਆਂ ਨੂੰ। ਸਿਆਣੀ ਹੋ ਰਹੀ ਹੈ ਥੋੜੀ, ਉਹਨੂੰ ਇੰਨੀ ਤੇ ਤਮੀਜ਼ ਹੋਣੀ ਚਾਹੀਦੀ ਹੈ। ਹੁਣ ਤੇ ਚੱਲ ਮੈਂ ਭੂਈ ਹੈ, ਕੱਲ ਨੂੰ ਕੋਈ ਹੋਰ ਆਵੇ ਘਰ 'ਚ, ਇਹਨੂੰ ਇੰਨਾ ਤੇ ਪਤਾ ਹੋਣਾ ਚਾਹੀਦਾ ਆ ਕੇ ਪਾਣੀ ਵਗੈਰਾ ਪੁੱਛਣਾ ਕਿਸੇ ਨੂੰ। ਤੁਸੀਂ ਉਹਨੂੰ ਜ਼ਿਆਦਾ ਸ਼ੈ ਕਰਦੇ ਹੋ।
ਉਹ ਨਹੀਂ ਨਹੀਂ, ਸਭ ਪਤਾ ਉਹਨੂੰ, ਕੋਈ ਗੱਲ ਨਹੀਂ। ਤੂੰ ਆਉਂਦੇ ਹੀ ਲੱਗ ਪਈ ਹੈ, ਉਹਦੀ ਮਾਂ ਨਹੀਂ ਅੱਗੇ ਬੋਲਣੋਂ ਹਟਦੀ ਤੇ ਹੁਣ ਤੂੰ ਵੀ ਲੱਗ ਪਈ।
ਵੇਖਿਆ, ਦੋਵੇਂ ਇੱਕੋ ਜਿਹੇ ਹੈਗੇ ਨੇ, ਬਸ ਮੈਨੂੰ ਹੀ ਬੋਲਦੇ ਰਹਿੰਦੇ ਨੇ।
ਦੇਖ ਲਓ ਮੰਮੀ, ਕਿੱਦਾਂ ਕਰਦੀ ਪਈ ਜਵਾਬ। ਉਹਨੂੰ ਕੁਛ ਕਿਹਾ ਅਸੀਂ? ਸਮਝਾਇਆ ਹੀ ਹੈ, ਮੈਂ ਕਿਹੜਾ ਉਹਨੂੰ ਕੁਛ ਕਿਹਾ ਹੈ? ਕਰੋ ਉਹਨੂੰ।
ਚੱਲ ਪੁੱਤ, ਏਦਾਂ ਨਹੀਂ ਬੋਲੀਦਾ, ਤੇਰੀ ਭੂਈ ਹੈ ਨਾ, ਏਦਾਂ ਨੀ।
ਭਾਬੀ ਕਿੱਥੇ ਹੈ?
ਉਹ ਰਸੋਈ 'ਚ।
ਮੰਮੀ ਵੇਖ ਲਓ, ਨਵ ਕਿੱਦਾਂ ਉੱਠ ਕੇ ਗਈ ਹੈ। ਤੁਸੀਂ ਨਾ ਜ਼ਿਆਦਾ ਉਹਨੂੰ ਭੂਏ ਚੜਾਇਆ ਹੋਇਆ ਵੈ। ਹਜੇ ਤੇ ਚਲੋ ਮੰਮੀ ਛੋਟੀ ਨਿਆਣੀ ਹੈਗੀ ਹੈ, ਹੁਣੇ ਤੋਂ ਇਸ ਨੂੰ ਕੰਟਰੋਲ ਚ ਕਰਾਂਗੇ ਤੇ ਗਾਂਹ ਨੂੰ ਕੰਮ ਕੁਮ ਕਰੇਗੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਭਾਬੀ ਠੀਕ ਹੋ?
ਹਾਂਜੀ ਹਾਂਜੀ, ਆ ਲਓ ਪਾਣੀ। ਹੋਰ ਦੀਦੀ, ਠੀਕ ਠਾਕ ਹੈ ਸਭ?
ਬਸ ਵਧੀਆ, ਠੀਕ ਹੈ। ਮੈਂ ਭਾਬੀ ਉਹੀ ਮੰਮੀ ਨੂੰ ਸਮਝਾਨੀ ਪਈ ਐ ਵੀ ਨਵ ਕਿੱਦਾਂ ਰੂਡ ਬੋਲਦੀ ਐ, ਪਾਣੀ ਵੱਲੋਂ ਕਿਹਾ ਤੇ ਨਵ ਕਿੱਦਾਂ ਅੱਗੋਂ ਤੁਹਾਨੂੰ ਕਹਿੰਦੀ ਪਈ ਐ। ਮੈਂ ਮੰਮੀ ਨੂੰ ਉਹੀ ਸਮਝਾਉਂਦੀ ਪਈ ਐ ਵੀ ਉਹਨੂੰ ਜ਼ਿਆਦਾ ਭੂਏ ਨਾ ਚੜਾਓ। ਇਹ ਜ਼ਿਆਦਾ ਨਾ ਤੁਹਾਡੇ ਲਾਡ ਪਿਆਰ ਨਾਲ ਵਿਗੜੀ ਹੋਈ ਹੈ।
ਤਾਂ ਹੀ ਦੀਦੀ ਮੈਂ ਤੁਹਾਨੂੰ ਨਾ, ਇੱਕ ਮਿੰਟ ਦੀਦੀ, ਮੈਂ ਇਸੇ ਕਰਕੇ ਤੁਹਾਨੂੰ ਫੋਨ ਕੀਤਾ ਸੀ। ਮੈਂ ਕਿਹਾ ਵੀ ਤੁਸੀਂ ਆਓ, ਮੰਮੀ ਤਾਂ ਮੇਰੀ ਗੱਲ ਮੰਨਦੇ ਨਹੀਂ। ਦੀਦੀ ਮੈਂ ਸੱਚੀ ਮੈਂ ਨਾ ਤੰਗ ਆ ਗਈ ਹਾਂ। ਮੈਂ ਜਿਹੜੀ ਗੱਲ ਕਹਿੰਨੀ ਕੁੜੀ ਉਸੇ ਗੱਲ ਤੋਂ ਨਾ ਕਰ ਦਿੰਦੀ ਹੈ। ਜੇ ਮੈਂ ਕਹਿੰਨੀ ਆਪਣਾ ਸਮਾਨ ਸਾਂਭ ਲਾ, ਆ ਵੇਖ ਲਓ, ਜੋ ਆਈ ਬੈਗ ਇੱਥੇ ਸੁੱਟਿਆ, ਬੂਟ ਉੱਥੇ ਲਾਹ ਕੇ ਸੁੱਟਤੇ ਆ, ਮੈਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਉੱਤੋਂ ਮੰਮੀ ਸ਼ਹਿ ਦੇ ਦਿੰਦੇ ਆ ਕਿ ਕੋਈ ਨਹੀਂ, ਕੁੜੀ ਆ, ਮੇਰਾ ਪੁੱਤ ਆ, ਉਹਨੂੰ ਕੁਛ ਕਿਹਾ ਨਾ ਕਰ। ਬਗਾਨੇ ਘਰ ਤੇ ਉਹਨੇ ਜਾਣਾ ਹੀ ਆ ਦੀਦੀ।
ਤੇ ਮੰਮੀ ਤੁਹਾਨੂੰ ਸਾਡਾ ਨਹੀਂ ਪਤਾ ਸੀ? ਅਸੀਂ ਵੀ ਤਾਂ ਛੋਟੇ ਹੁੰਦੇ ਕਰਦੇ ਸੀ ਕਿ ਨਹੀਂ ਕਰਦੇ ਸੀ?
ਉਹ ਤਾਂ
ਸਾਨੂੰ ਤਾਂ ਕਦੇ ਏਦਾਂ ਤੁਸੀਂ ਕੀਤਾ ਨਹੀਂ ਹੈ।
ਤੁਸੀਂ ਤੇ ਨਾ ਦੋਵੇਂ ਰਲ ਗਈਆਂ ਜੀ ਹੁਣ ਸਮੇਂ ਸਮੇਂ ਨਾਲ ਕੋਈ ਗੱਲ ਨਹੀਂ।
ਮੰਮੀ ਰਲਣ ਦੀ ਗੱਲ ਨਹੀਂ ਗੀ, ਰਲਣ ਦੀ ਗੱਲ ਨਹੀਂ।
ਹਾਂ,
ਅੱਗੋਂ ਲੋਕਾਂ ਨੇ ਮਾਵਾਂ ਨੂੰ ਹੀ ਕਹਿਣਾ ਵੈ ਵੀ ਇਹ ਅਕਲ ਮਾਵਾਂ ਨੇ ਦਿੱਤੀ ਹੈ, ਤੇ ਬਾਅਦ ਚ ਜਦੋਂ ਤੁਹਾਨੂੰ ਕੋਈ ਕਹੇਗਾ ਤੁਸੀਂ ਵੀ ਅੱਗੋਂ ਮਾਂ ਨੂੰ ਹੀ ਕਹਿਣਾ ਹੈ। ਤੁਸੀਂ ਇਹ ਨਹੀਂ ਕਹਿਣਾ ਵੀ ਮੇਰੇ ਲਾਡ ਪਿਆਰ ਨਾਲ ਵਿਗੜੀ ਹੈ।
ਹੁਣ ਮੰਮੀ ਮੇਰੀ ਗੱਲ ਸੁਣੋ, ਜਦੋਂ ਦੀ ਮੈਂ ਵਿਆਹ ਕੇ ਆਈ ਆ, ਮੇਰੇ ਵੀ ਤੇ ਪਿੱਛੇ ਦਾਦੀ ਹੈਗੀ ਸੀ ਨਾ, ਤੇ ਤੁਸੀਂ ਮੈਨੂੰ ਕੀ ਕਹਿੰਦੇ ਹੁੰਦੇ ਸੀ? ਤੇਰੀ ਦਾਦੀ ਨੇ ਆਹ ਮੱਤ ਦਿੱਤੀ ਆ, ਤੇਰੀ ਮਾਂ ਨੇ ਆਹ ਮੱਤ ਦਿੱਤੀ ਆ, ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਹੁਣ ਮੰਨ ਲਓ ਕੱਲ ਨੂੰ ਆਪਣੀ ਕੁੜੀ ਵਿਆਹੀ ਜਾਊਗੀ ਤੇ ਗਾਂਹ ਉਹਨਾਂ ਨੇ ਕੀ ਕਹਿਣਾ? ਮੈਨੂੰ ਹੀ ਗੱਲਾਂ ਹੋਣੀਆਂ, ਤੁਹਾਨੂੰ ਵੀ ਨਾਲ ਹੋਣੀਆਂ। ਉਹਨਾਂ ਨੇ ਕਹਿਣਾ ਇਹੀ ਕੁਛ ਸਿਖਾ ਛੱਡਿਆ ਕੁੜੀ ਨੂੰ, ਅੱਗੋਂ ਜਵਾਬ ਦਿੰਦੀ ਹੈ ਮੂੰਹ ਫੱਟ ਹੋ ਕੇ, ਆਹ ਨੀ ਖਾਣਾ। ਘਰ 'ਚ ਕਿ ਜਿਹੜੀ ਚੀਜ਼ ਬਣੀ ਉਹ ਤਾਂ ਖਾਣੀ ਪੈਂਦੀ ਹੈ।
ਚਲੋ ਕਿਸੇ ਟਾਈਮ ਮੰਮੀ ਨਾ ਕਰ ਦੋ, ਪਰ ਰੋਜ਼-ਰੋਜ਼ ਇਹਦੀ ਡਿਮਾਂਡਾਂ ਨਾ ਪੂਰੀਆਂ ਕਰੋ।
ਹੁਣ ਵੇਖੋ ਤੀਜੇ ਦਿਨ ਇਹਦੀ ਸਹੇਲੀ ਦਾ ਬਰਥਡੇ ਆਇਆ ਹੀ ਰਹਿੰਦਾ, ਕਦੀ ਕਿਸੇ ਦਾ ਕਦੀ ਕਿਸੇ ਦਾ। ਮੈਂ ਖਰਚੇ ਕਿੱਥੋਂ ਪੂਰੇ ਕਰਨੇ? ਉੱਤੋਂ ਮੰਮੀ ਸ਼ਹਿ ਦੇ ਦਿੰਦੇ ਆ, ਤੈਨੂੰ ਮੁੰਡਾ ਖਰਚਾ ਦਿੰਦਾ। ਮੰਮੀ ਖਰਚਾ ਦਿੰਦਾ ਤੇ ਘਰ ਦਾ ਹੀ ਦਿੰਦਾ, ਮੈਨੂੰ ਕਿਹੜਾ ਫਾਲਤੂ ਖਰਚਾ ਕੋਈ ਦਿੰਦਾ ਵਾ। ਤੇ ਜੇ ਮੈਂ ਕੋਈ ਚੀਜ਼ ਲਿਆਉਣੀ ਵੀ ਆ, ਸੂਟ ਕੁਛ ਵੀ, ਤੇ ਆਉਣ ਜਾਣ ਲੱਗੇ ਲੈਣੀ। ਤੁਸੀਂ ਮੇਰਾ ਤੇ ਬੱਚੇ ਦਾ ਵੇਖੋ, ਮੈਨੂੰ ਪਤਾ ਬੱਚੇ ਦੀਆਂ ਜ਼ਰੂਰਤਾਂ, ਮੈਂ ਉਸ ਹਿਸਾਬ ਨਾਲ ਪੂਰੀਆਂ ਕਰਦੀ ਤੇ ਹੈਗੀ ਆ।
ਤੁਸੀਂ ਮੰਮੀ ਪਿਆਰ ਕਰੋ ਉਹਨੂੰ, ਪਰ ਪਿਆਰ ਨਾਲ ਸਮਝਾਓ ਵੀ ਵੀ ਆਪਣੀ ਮਾਂ ਦੇ ਨਾਲ ਏਦਾਂ ਨਹੀਂ ਬੋਲਣਾ। ਅੱਜ ਤੇ ਮੰਮੀ ਮਾਂ ਨੂੰ ਕਹਿ ਰਹੀ, ਕੱਲ ਨੂੰ ਤੁਹਾਡੇ ਵੀ ਮੂੰਹ ਪੈ ਜਾਣਾ ਉਹਨੇ, ਫੇਰ ਕੀ ਤੁਸੀਂ ਕਰੋਗੇ? ਫੇਰ ਤਾਂ ਉੱਤੋਂ ਨਿਕਲ ਜਾਣਾ ਉਹਨੇ।
ਹੁਣ ਤੁਸੀਂ ਆਪ ਹੀ ਵੇਖੋ ਦੀਦੀ, ਤੁਹਾਡੇ ਘਰ ਤੁਹਾਡੀ ਸੱਸ ਕਿੰਨੀ ਵਾਰੀ ਗੱਲਾਂ ਕਰ ਦਿੰਦੀ ਤੁਹਾਨੂੰ, ਤੇ ਫੇਰ ਉਦੋਂ ਤੁਹਾਨੂੰ ਦੁੱਖ ਲੱਗਦਾ ਨਾ ਕਿ ਮੇਰੀ ਧੀ ਨੂੰ ਉਹਦੀ ਸੱਸ ਬੋਲੀ ਹੈ।
ਹਾਂ।
ਤੇ ਗਾਂਹ ਤੁਹਾਡੀ ਪੋਤਰੀ ਨੂੰ ਬੋਲੇਗੀ ਤੇ ਫੇਰ ਕੀ ਕਰੋਗੇ? ਲੜਨ ਜਾਓਗੇ?
ਮੰਮੀ ਹੁਣ ਤੁਸੀਂ ਥੋੜਾ ਸਮਝਾਓ, ਤੁਹਾਡੇ ਸਾਹਮਣੇ ਉਹਨੇ ਮੈਨੂੰ ਕਿੱਦਾਂ ਜਵਾਬ ਦਿੱਤਾ ਹੈ? ਤੁਸੀਂ ਫੇਰ ਕਹਿਣ ਲੱਗੇ ਕੋਈ ਨਾ ਥੱਕੀ ਆਈ ਹੈ, ਥੱਕੀ ਆਈ ਤੇ ਉਹਨੇ ਜਵਾਬ ਦੇ ਦੇਣਾ ਪਾਣੀ ਵੱਲੋਂ।
ਨਾ ਉਹਨੇ ਸਤਿ ਸ਼੍ਰੀ ਅਕਾਲ ਕੀਤੀ ਮੈਨੂੰ।
ਚੱਲ ਤੁਸੀਂ ਨਾ ਹੁਣ ਦੋਵੇਂ ਜਣੀਆਂ ਕਲਪੋ ਨਾ, ਤੂੰ ਚਾਹ ਪਾਣੀ ਪਿਆ ਇਹਨੂੰ। ਕੋਈ ਨਹੀਂ, ਮੈਂ ਅੱਗੇ ਤੋਂ ਨਹੀਂ ਕੁਛ ਕਹਿੰਦੀ, ਮੈਂ ਆਪੇ ਸਮਝਾ ਦਾਂਗੀ ਇਹਨੂੰ।
ਮੰਮੀ, ਥੋੜਾ ਦਬਕਾ ਰੱਖੋ।
ਹਾਂ।
ਮੈਂ ਤਾਂ ਤੁਹਾਨੂੰ ਇਹ ਕਹਿੰਨੀ ਆ।
ਹਾਂ, ਚੱਲ ਠੀਕ ਆ, ਜਿੱਦਾਂ ਤੂੰ ਕਹੇਂਗੀ ਨਾ, ਮੈਂ ਉਦਾਂ ਹੀ ਕਰੂੰਗੀ।
ਹੁਣ ਉਹਨੇ ਬਰਥਡੇ ਤੇ ਜਾਣਾ ਤੇ ਉਹਨੂੰ ਮਨਾ ਲਓ ਕਿ ਛੋਟਾ ਜਿਹਾ ਕੋਈ ਗਿਫਟ ਲੈ ਜੇ। ਇੰਨਾ ਮਹਿੰਗਾ ਨਹੀਂ ਖੜਨਾ।
ਹਜੇ ਮੰਮੀ ਛੋਟੀ ਹੈ, ਛੋਟਾ ਗਿਫਟ, 1000 ਦਾ ਗਿਫਟ ਉਹਨੇ ਕੀ ਲੈ ਕੇ ਜਾਣਾ ਹੈਗਾ ਵਾ? ਜਿੱਡੀ ਹੈ ਓਡਾ ਗਿਫਟ ਲੈ ਕੇ ਜਾਵੇ।
ਸਮਾਂ ਪੁੱਤ ਬੜਾ ਮਾੜਾ ਨਾ।
ਮੰਮੀ, ਸਮਾਂ ਨਹੀਂ, ਸਮੇਂ ਦੇ ਅਕੋਰਡਿੰਗ ਨਹੀਂ ਚੱਲਣਾ, ਅਸੀਂ ਆਪਣੀ ਜੇਬ ਦੇ ਅਕੋਰਡਿੰਗ ਚੱਲਣਾ ਹੈ। ਅਸੀਂ ਇਹ ਥੋੜਾ ਦੇਖਣਾ ਹੈ ਵੀ ਲੋਕਾਂ ਨੇ ਜੀ 1000 ਦਾ ਦਿੱਤਾ ਤੇ ਸਾਡੇ ਕੋਲ ਇੱਕ ਧੇਲਾ ਨਾ ਹੋਵੇ ਤੇ ਅਸੀਂ ਕਹੀਏ ਅਸੀਂ ਜਿੱਥੋਂ ਮਰਜ਼ੀ 1000 ਦਾ ਖਰਚਾ ਕੱਢੀਏ।
ਉਹ ਬੱਚੇ ਸਮਝਦੇ ਨਹੀਂ ਨਾ।
ਸਮਝਾਓ ਮੰਮੀ ਬੱਚਿਆਂ ਨੂੰ ਫਿਰ, ਅਸੀਂ ਹੀ ਸਮਝਾਉਣਾ ਬੱਚਿਆਂ ਨੂੰ।
ਵੇਖੋ, ਬੱਚੇ ਭਾਵੇਂ ਨਹੀਂ ਸਮਝਦੇ, ਪਰ ਸਾਡਾ ਵੱਡਿਆਂ ਦਾ ਫਰਜ਼ ਹੈ ਕਿ ਅਸੀਂ ਬੱਚਿਆਂ ਨੂੰ ਸਮਝਾਈਏ। ਜੇ ਅੱਜ ਨਹੀਂ ਅਸੀਂ ਸਮਝਾਵਾਂਗੇ ਨਾ, ਕੱਲ ਨੂੰ ਅਸੀਂ ਆਪ ਹੀ ਪਛਤਾਵਾਂਗੇ। ਅੱਜ ਅਸੀਂ 1000 ਦੇਵਾਂਗੇ, ਕੱਲ ਨੂੰ ਬੱਚਾ 5000 ਦੀ ਡਿਮਾਂਡ ਕਰੂਗਾ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਜਾ ਚਾਹ ਪਾਣੀ ਬਣਾ, ਕੁੜੀ ਆਈ ਹੈ। ਤੂੰ ਜਿੱਦਾਂ ਕਹੇਂਗੀ ਨਾ, ਮੈਂ ਉਦਾਂ ਹੀ, ਕੋਈ ਨਹੀਂ, ਮੈਂ ਉਹਨੂੰ ਆਪੇ ਸਮਝਾ ਦੂੰ। ਠੀਕ ਆ, ਖੁਸ਼ ਆ ਹੁਣ?
ਚਲੋ, ਠੀਕ।
ਚਲੋ, ਜਾਓ।
ਚਲੋ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਡੀਓ 'ਚ ਛੋਟਾ ਜਿਹਾ ਪਿਆਰਾ ਜਿਹਾ ਮੈਸੇਜ ਆ।
ਸਤਿ ਸ਼੍ਰੀ ਅਕਾਲ ਜੀ।
ਸੋ ਕਈ ਘਰਾਂ ਦੀ ਇਹੀ ਕਹਾਣੀ ਹੈਗੀ ਹੈ ਕਿ ਛੋਟੇ ਬੱਚੇ ਜਦੋਂ ਆਪਣੀਆਂ ਧੀਆਂ ਥੋੜੀਆਂ ਵੱਡੀਆਂ ਹੋ ਜਾਂਦੀਆਂ, ਆਪਣਾ ਸਕੂਲ ਕਾਲਜ ਦੀ ਅੱਗੇ ਦੀ ਲਾਈਫ ਸ਼ੁਰੂ ਕਰਦੀਆਂ ਵਾ, ਤੇ ਉਹਨਾਂ ਦੇ ਖਰਚੇ ਵੀ ਵੱਧ ਜਾਂਦੇ ਆ। ਤੇ ਇੰਨੇ ਖਰਚੇ ਵੀ ਨਾ ਵਧਾਓ ਕਿ ਘਰ ਦੇ ਤੰਗ ਹੋ ਜਾਣ, ਕਿਉਂਕਿ ਜਿਹੜੀਆਂ ਸਕੂਲਾਂ ਦੀਆਂ ਸਟੱਡੀ ਦਾ ਖਰਚਾ ਹੈ, ਉਹ ਹੀ ਬਹੁਤ ਜ਼ਿਆਦਾ ਹੁੰਦਾ ਵਾ। ਤੇ ਜੇ ਅਸੀਂ ਐਕਸਟਰਾ ਖਰਚੇ ਉਹਨਾਂ ਦੇ ਸਿਰ ਪੂਰੇ ਕਰਾਂਗੇ, ਉਹਨਾਂ ਦੀਆਂ ਡਿਮਾਂਡਾਂ, ਤੇ ਬੜਾ ਔਖਾ ਹੋ ਜਾਂਦਾ ਹੈ। ਸੋ ਬੱਚਿਆਂ ਨੂੰ ਓਨੀ ਕੁ ਮੱਤ ਦਿਓ, ਜਿੰਨੀ ਕੁ ਚਾਦਰ ਓਨੀ ਕੁ ਪੈਰ ਪਸਾਰਨ, ਜ਼ਿਆਦਾ ਖਰਚਾ ਨਾ ਕਰਨ, ਆਪਣੇ ਘਰ ਦੇ ਹਾਲਾਤ ਵੀ ਵੇਖਣ। ਕਈ ਬੱਚੇ ਇਹੋ ਜਿਹੇ ਜਿੱਦੀ ਹੁੰਦੇ ਆ ਕਿ ਨਹੀਂ ਜੀ, ਸਾਡੀ ਇਹ ਡਿਮਾਂਡ ਪੂਰੀ ਕਰੋ।
ਤੇ ਦਾਦੀਆਂ ਥੋੜੀਆਂ ਵਿਗਾੜਦੀਆਂ, ਲਾਡ ਕਰਦੀਆਂ।
ਲਾਡ ਕਰਦੀਆਂ। ਲਾਡ ਲਾਡ ਵਿੱਚ ਬੱਚਾ ਵਿਗੜ ਜਾਂਦਾ, ਉਹਨੂੰ ਇਹ ਸੈਂਸ ਭੁੱਲ ਜਾਂਦੀ ਅਸੀਂ ਕਿਸੇ ਆਏ ਗਏ ਨੂੰ ਸੱਤ ਕੁ ਸੱਤ ਵੀ ਕਰਨੀ ਆ, ਅਸੀਂ ਮਾਂ ਬਾਪ ਨੂੰ ਕਿੱਦਾਂ ਬੋਲਣਾ ਵਾ। ਸੋ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਛੋਟੀ ਜਿਹੀ ਬੈਲ ਹੈ, ਉਹਨੂੰ ਵਜਾ ਦਿਆ ਕਰੋ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।